ਹਾਂ।
ਵੀ ਅੱਖਾਂ ਦਾ ਆਪਰੇਸ਼ਨ ਹੋਇਆ ਵਾ, ਹੁਣ ਜਾੜਾ ਪੱਟਣੇ ਦਾ ਪੰਗਾ।
ਹੁਣ ਇੱਕ ਹੋਰ ਹੈ ਜੀ, ਦੇਖੋ ਕਬਾਲੀਆਂ। ਲਓ ਜੀ, ਲਓ ਜੀ, ਠੰਡੇ ਮਿੱਠੇ ਜਲ ਦੀ ਸਬੀਲ ਜੀ, ਕਰੋ ਜੀ ਇੰਜੋਏ। ਤੇ ਕਵਾਲੀਆਂ ਚੱਲਦੀਆਂ ਜੀ ਦੁਪਹਿਰ ਨੂੰ 2 ਵਜੇ ਤੋਂ। ਕਰੋ ਜੀ ਦਰਸ਼ਨ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਜੀ। ਲਓ ਜੀ, ਲੱਗੇ ਤੇ ਜੀ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਹੋਏ ਵੀਰ, ਭੈਣ, ਭਰਾ, ਬੱਚੇ, ਬਜ਼ੁਰਗ, ਸਾਰਿਆਂ ਦਾ ਦਿਲੋਂ ਧੰਨਵਾਦ, ਤੇ ਇੱਧਰ ਜਾਂ ਬਾਹਰ ਤੋਂ ਜੁੜੇ ਹੋਏ ਉਹਨਾਂ ਦਾ ਵੀ ਦਿਲੋਂ ਧੰਨਵਾਦ ਜੀ। ਤੇ ਗਰਮੀ ਹੋ ਗਈ ਜੀ ਬਹੁਤ ਜ਼ਿਆਦਾ। ਮੈਂ ਦੁਕਾਨ ਤੇ ਚਲੇ ਗਿਆ ਤਾ ਜੀ, ਜਸਕਰਨ ਨੂੰ ਸਵੇਰੇ ਸਕੂਲੇ ਛੱਡ ਤਿਆ ਤਾ ਜੀ। ਉਸ ਤੋਂ ਬਾਅਦ ਪਤਾ ਕਿਆ, ਅਚਾਨਕ ਹੀ ਮਨਜੀਤ ਦਾ ਫੋਨ ਆਇਆ, ਕਹਿੰਦੀ ਵੀ ਮੈਨੂੰ ਦਵਾਈ ਲਿਆ ਦਵਾ ਕੇ, ਇਹ ਢਿੱਲੀ ਜਿਹੀ ਹੋ ਰਹੀ ਹੈ ਕੁਛ, ਕਿਉਂਕਿ ਅੱਜ ਤੋਂ ਮਹੀਨਾ ਪਹਿਲਾਂ ਇਹਨੂੰ ਇਨਫੈਕਸ਼ਨ ਹੋ ਗਈ ਤੀ, ਉਹਦੀ ਦਵਾਈ ਚੱਲੀ ਤੀ, ਪਤਾ ਨਹੀਂ ਤਾਂ ਫੇਰ ਇਨਫੈਕਸ਼ਨ ਹੀ ਹੋ ਗਈ। ਤੇ ਨਾਲੇ ਆਪਣੀਆਂ ਭੈਣਾਂ ਨੂੰ ਮਿਲਾਨੇ ਵੀ ਹੈ, ਪੁੱਛਦੇ ਮਨਜੀਤ ਨੂੰ ਕਿਆ ਇਹੋ ਜਿਹਾ ਚੱਕਰ ਹੋਇਆ। ਤੇ ਬਾਕੀ ਜੀ ਅੱਜ ਦਾ ਬਲੌਗ ਤੁਹਾਡੇ ਲਈ ਬਹੁਤ ਵਧੀਆ ਬਣਨ ਵਾਲਾ ਹੈ, ਤੁਸੀਂ ਲਾਈਕ, ਸ਼ੇਅਰ, ਕਮੈਂਟ ਦੱਬ ਕੇ। ਅੱਜ ਜਿਹੜਾ ਬਲੌਗ ਹੈ ਜੀ, ਤੁਹਾਨੂੰ ਆਪਣੀ ਦੁਕਾਨ ਹੈ ਉੱਥੇ, ਸਾਡੀਆਂ ਦੁਕਾਨਾਂ ਸਾਰੀਆਂ ਬਲਾਕ ਦੇ ਨਾਂ ਤੇ ਨਹੀਂ ਇੰਨੀਆਂ ਜਾਣੀਆਂ ਜਾਂਦੀਆਂ। ਜੇ ਆਪਾਂ ਕਹਿ ਦੂੰਗੇ ਨਾ ਵੀ ਪੰਜਾਂ ਪੀਰਾਂ ਦੇ ਨਾਲ ਹੈ ਜੀ, ਫਿਰ ਸਾਰਿਆਂ ਨੂੰ ਪਤਾ ਜੀ, ਕਿਉਂਕਿ ਤੁਹਾਨੂੰ ਪਤਾ ਜੀ ਹਰ ਸਾਲ ਦੀ ਤਰ੍ਹਾਂ ਕਣਕ ਦੀ ਵਾਢੀਆਂ ਤੋਂ ਬਾਅਦ ਹਰ ਸਾਲ ਪੰਜਾਂ ਪੀਰਾਂ ਤੇ ਮੇਲਾ ਹੁੰਦਾ ਜੀ। 3 ਦਿਨ ਦਾ ਆਪਣਾ ਮੇਲਾ ਜੀ, ਮਹਿਫਲ ਜਮੀ ਵੀ ਹੈ ਜੀ। ਤੇ ਅੱਜ ਲੰਗਰ ਵੀ ਚੱਲਣੇ ਦੁਪਹਿਰੇ ਨੂੰ, ਉੱਥੇ ਮੇਲਾ ਵੀ ਪੂਰਾ ਐਨ। ਤੇ ਜਿੰਨੇ ਵੀ ਆਪਣੇ ਮਾਰਕੀਟ ਦੇ ਮੈਂਬਰ ਹੈ ਜੀ, ਅਸੀਂ ਸਾਰੇ ਜਣੇ ਇਕੱਠੇ ਆਪਣਾ ਤਿਲ ਫੁੱਲ ਪਾ ਕੇ ਇਕੱਠਾ ਕਰਕੇ ਉੱਥੇ ਠੰਡੇ ਮਿੱਠੇ ਜਲ ਦੀ ਸਬੀਲ ਲਾਉਂਦੇ ਅੱਜ ਦੇ ਦਿਨ, ਤੇ ਉਹ ਵੀ ਚੱਲ ਰਹੀ ਹੈ। ਤੇ ਮੈਂ ਵੀ ਸੇਵਾ ਕਰਾ ਰਿਹਾ ਤਾ, ਪਰ ਅਚਾਨਕ ਮੈਨੂੰ ਫੋਨ ਆ ਗਿਆ ਜੀ ਵੀ ਘਰੇ ਜਾਣਾ ਹੀ ਪੈਣਾ, ਫਿਰ ਮੈਂ ਮਨਜੀਤ ਨੂੰ ਲੈਣ ਆ ਗਿਆ। ਤੇ ਵਲੌਗ ਆਊਗਾ ਜੀ ਪੰਜਾਂ ਪੀਰਾਂ ਦਾ, ਤੇ ਕਿਆ ਚੱਲ ਰਹੀ ਸੇਵਾ, ਤੇ ਉਸ ਦਰਗਾਹ ਦੇ ਤੁਹਾਨੂੰ ਪੰਜਾਂ ਪੀਰਾਂ ਦੇ ਮੈਂ ਅੱਜ ਦਰਸ਼ਨ ਵੀ ਕਰਾਊਂਗਾ ਬਲੌਗ ਦੇ ਵਿੱਚ। ਤੇ ਤੁਸੀਂ ਸਾਰਿਆਂ ਨੇ ਕਮੈਂਟ ਕਰਕੇ ਦੱਸਣਾ ਵੀ ਤੁਹਾਨੂੰ ਕਿੱਦਾਂ ਲੱਗਿਆ ਜੀ ਮੇਲਾ। ਤੇ ਸਭ ਤੋਂ ਪਹਿਲਾਂ ਤਾਂ ਜੀ ਆਪਾਂ ਨਾ, ਇੱਕ ਤਾਂ ਧੁੱਪ ਬਹੁਤ ਆਈ, ਗਰਮੀ ਬਾਹਰ, ਆਪਾਂ ਨਾ ਚਾਰ ਕੁ ਨਾਮ ਬੋਲ ਦਈਏ ਜੀ, ਕਿਉਂਕਿ ਪਿਛਲੇ ਤਿੰਨ ਚਾਰ ਬਲੌਗਾਂ 'ਚ ਆਪਾਂ ਨੇ ਨਾਮ ਬੋਲੇ ਨਹੀਂ ਜੀ, ਅੱਜ ਬੋਲ ਦਈਏ। ਇੱਕ ਹੈ ਜੀ ਆਈਡੀ ਸਿੰਘ ਹਰਦੀਪ ਸਿੰਘ ਦੇ ਨਾਂ ਤੇ, ਹਰਦੀਪ ਸਿੰਘ ਭੁੱਲਰ ਇਟਲੀ ਤੋਂ, ਇਹ ਭਰਾ ਦਾ ਆਪਣਾ ਬਹੁਤ ਬਹੁਤ ਧੰਨਵਾਦ ਹੈ ਜੀ। ਇੱਕ ਹੈ ਜੀ ਪ੍ਰਭ ਰਾਮਗੜ੍ਹੀਆ, ਇੱਕ ਹੈ ਜੀ ਗੋਪੀ ਨੰਗਲ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਇੱਕ ਹੈ ਜੀ ਆਪਣੀ ਭੈਣ ਬਲਜੀਤ ਕੌਰ, ਉਹ ਕਹਿ ਰਹੇ ਵੀ ਬਹੁਤ ਵਧੀਆ ਬਲੌਗ ਹੈ ਜੀ, ਬਹੁਤ ਵਧੀਆ ਲੱਗਦੇ ਬਲੌਗ ਤੁਹਾਡੇ, ਬਹੁਤ ਬਹੁਤ ਭੈਣ ਦਾ ਧੰਨਵਾਦ ਜੀ। ਇੱਕ ਹੈ ਜੀ ਮਨਦੀਪ ਧਾਲੀਵਾਲ, BPO home ਬੈਰਨ, ਕੋਈ ਬਾਹਰ ਤੇ ਹੋਣੇ ਮੈਨੂੰ ਲੱਗਦਾ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ ਵੀਰ ਦਾ। ਇੱਕ ਹੈ ਜੀ ਗੁਰਤੇਜ ਬੈਂਸ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ।
ਤੇ ਇੱਕ ਹੈ ਜੀ ਹਰਦੀਪ ਸਿੰਘ ਸੰਧੇਰ ਦੇ ਨਾਂ ਤੇ ਆਈਡੀ, ਇੱਕ ਹੈ ਜੀ ਤਲਜਿੰਦਰ ਕੌਰ, ਆਪਣੀ ਕੋਈ ਭੈਣ ਹੈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਐਦਾਂ ਹੀ ਵੱਧ ਚੜ੍ਹ ਕੇ ਕਮੈਂਟ ਕਰਿਆ ਕਰੋ। ਤੇ ਤੁਸੀਂ ਮੇਰਾ ਪੇਚਾ ਦੇਖ ਹੀ ਰਹੇ ਹੋਣੇ, ਆਪਣੇ ਨਾਲ ਨਾ ਦੋ ਤਿੰਨ ਉਹ ਆਪਣਾ ਸਟੇਡੀਅਮ ਹੋਣ ਦੇ ਨਾਲ ਨਾਲ ਨਾ ਇਹ ਰੋਡ ਤਿਆਰ ਹੋ ਰਿਹਾ, ਫੋਰ ਮਾਰਗ ਬਣ ਰਿਹਾ ਤੇ ਇਹਦੇ ਤੇ ਦੋ ਤਿੰਨ ਬ੍ਰਿਜ ਵੀ ਬਣ ਰਹੇ। ਉੱਥੇ ਇੰਨਾ ਮਿੱਟੀ ਘੱਟਾ ਉੱਡ ਰਿਹਾ ਨਾ, ਜੇ ਇੱਕ ਵਾਰ ਚਲੇ ਜਾਓ ਮੁੜ ਕੇ ਨਾ ਆਉਣ ਜਾਣ ਨੂੰ ਦਿਲ ਹੀ ਨਹੀਂ ਕਰਦਾ। ਤੇ ਸਵੇਰੇ ਮੈਂ ਜਸਕਰਨ ਨੂੰ ਲੈ ਗਿਆ ਤਾਂ ਹੁਣ ਮੈਨੂੰ ਆਉਣਾ ਪਿਆ ਅਰਜੈਂਟਲੀ, ਐਮਰਜੈਂਸੀ। ਚਲੋ ਕੋਈ ਨਹੀਂ, ਇਹ ਤਾਂ ਗੱਲਾਂ ਬਾਤਾਂ ਚੱਲਦੀਆਂ ਰਹਿਣੀਆਂ। ਹੁਣ ਆਪਾਂ ਕਰਦੇ ਮਨਜੀਤ ਨਾਲ ਗੱਲਬਾਤ ਤੇ ਤੁਸੀਂ ਜੀ ਅੱਗੇ ਆਪਣਾ ਬਲੌਗ ਅਟੈਂਡ ਕਰੋ ਜੀ ਪੰਜਾਬੀ ਨਾਲ। ਕਰਦੇ ਆ ਮਨਜੀਤ। ਹਾਂ ਬਾਈ ਮਨਜੀਤ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿਆ ਚੱਕਰ ਹੋ ਗਿਆ ਬਾਈ? ਹੈਂ, ਅਚਾਨਕ ਹੀ ਹੋਇਆ?
ਪਤਾ ਹੀ ਹੈ ਤੁਹਾਨੂੰ ਪਹਿਲਾਂ। ਸਵੇਰੇ ਉਹੀ ਬਸ ਜਦ ਮੈਂ ਆਟਾ ਗੁੰਨਦੀ ਸੀਗੀ, ਆਟਾ ਗੁੰਨ ਕੇ ਆ ਕੇ ਮੈਂ ਪੈ ਗਈ ਉਰੇ। ਬਸ ਉਸ ਤੋਂ ਬਾਅਦ ਜਸਕਰਨ ਦਾ ਸਿਰ ਵਾਹਣ ਲੱਗੀ, ਜਦ ਉਲਟੀ ਆਈ ਹੈ।
ਮਾੜੀ ਕੁ ਦੱਬ ਕੇ ਬੋਲੋ। ਹਾਂ,
ਹੁਣ ਮੈਂ ਉਹ ਸਪੀਕਰ ਲਿਆਵਾਂ?
ਨਾ ਨਾ, ਸਪੀਕਰ ਦੀ ਲੋੜ ਨਹੀਂ, ਅਸੀਂ ਵੀ ਤਾਂ ਬੋਲੇ ਰਹੇ ਹਾਂ। ਤੇ ਗੱਲਬਾਤ ਕਿਆ ਹੋਈ ਹੈ ਵੀ ਸਿਰ ਦਰਦ ਕਰ ਰਿਹਾ?
ਮੇਰੇ ਮੈਂ ਹਿੰਮਤ ਨਹੀਂ ਹੈਗੀ, ਹੋਰੇ ਤੱਕ ਹੋਈ ਜਾਂਦਾ ਉਲਟੀ।
ਹੋ ਜਾਂਦਾ ਜੀ, ਕਿਉਂ ਬੁਖਾਰ ਦੇ ਵਿੱਚ ਨਾ ਮਨ ਹੋਰੇ ਤਰ੍ਹਾਂ ਹੋ ਜਾਂਦਾ, ਨਾ ਤਾਂ ਉਹਨੂੰ ਬੰਦੇ ਬੋਲਦੇ ਚੰਗੇ ਲੱਗਦੇ, ਨਾ ਜ਼ਿਆਦਾ ਰੌਲਾ ਰੱਪਾ, ਮਨ 'ਚ ਚਿੜਚਿੜਾ ਜਿਹਾ ਹੋ ਜਾਂਦਾ ਹਨਾ।
ਹੁਣ ਮੈਂ ਕੱਦੀ ਪਈ ਹੋਈ ਐ ਤਾਂ ਮਾੜਾ ਮਾੜਾ ਜਾ ਕੇ ਲੋਟ ਜਾ ਆਇਆ। ਮੈਨੂੰ ਐਂ ਲੱਗਦਾ ਇਨਫੈਕਸ਼ਨ ਹੋ ਗਈ ਫਿਰ।
ਇਨਫੈਕਸ਼ਨ ਹੋਊਗੀ ਫੇਰ। ਭੁੱਖ ਲੱਗਦੀ ਹੈ ਨਾ ਪੂਰੀ?
ਭੁੱਖ ਤਾਂ ਲੱਗਦੀ ਹੈ।
ਚਲੋ ਫਿਰ ਵੀ ਠੀਕ ਹੈ ਜੀ।
ਭੁੱਖ ਤਾਂ ਮੈਨੂੰ ਪਹਿਲਾਂ ਵੀ ਲੱਗਦੀ ਸੀ ਜ਼ਿਆਦਾ ਪਹਿਲਾਂ।
ਹਾਂ, ਇਹਨੂੰ ਪਹਿਲਾਂ ਤੇ ਹੀ ਜੀ, ਸ਼ੁਰੂ ਤੇ ਹੀ ਜੱਦੀ ਆਈ ਨਾ ਉਰੇ, ਇਹਨੂੰ ਭੁੱਖ ਤਾਂ ਫੁੱਲ ਲੱਗਦੀ ਹੈ।
ਯਾਰ ਤੂੰ ਕਦੇ ਮਜ਼ਾਕ ਹਰ ਵਕਤ ਹੀ ਨਹੀਂ ਹੋਇਆ ਕਰਦਾ।
ਮੈਂ ਮਜ਼ਾਕ ਥੋੜ੍ਹੋ ਕਰਿਆ, ਮੈਂ ਮਜ਼ਾਕ ਥੋੜ੍ਹੋ ਕਰਿਆ ਯਾਰ, ਮੈਂ ਸਹੀ ਕਿਹਾ ਵੀ ਕਦੇ ਵੀ ਬੁਖਾਰ ਹੋਇਆ ਨਾ ਤੈਨੂੰ, ਕਦੇ ਭੁੱਖ ਤਾਂ ਨਹੀਂ ਤੇਰੀ ਉਹ ਹੋਈ ਹੈ?
ਹਾਂ, ਬੁਖਾਰ ਦੀ ਗੱਲ ਨਹੀਂ ਹੈਗੀ, ਮੈਂ ਐਂ ਕਿਹਾ, ਮੈਂ ਕਿਹਾ ਵੀ ਪਹਿਲਾਂ ਮੈਨੂੰ ਇਨਫੈਕਸ਼ਨ ਹੋਈ ਸੀ, ਮੈਨੂੰ ਉਹਦੇ ਵਿੱਚ ਭੁੱਖ ਲੱਗੀ ਜਾਂਦੀ ਸੀ, ਤਾਂ ਤੁਹਾਨੂੰ ਲੱਗਦੀ ਨਹੀਂ ਸੀ, ਮੈਨੂੰ ਲੱਗਦੀ ਸੀ।
ਊਂ ਡਾਕਟਰ ਬੰਦ ਕਰ ਦਵੇ ਜੀ, ਫਿਰ ਦੋ ਘੱਟ ਜਾਂਦੀ। ਹਾਂ ਹਾਂ, ਚਲੋ ਇਹ ਤਾਂ ਠੀਕ ਹੈ। ਤੇ ਗਰਮੀ ਬਹੁਤ ਹੈ, ਫਿਰ ਚੱਲੀਏ ਫਿਰ ਹੁਣ। ਇੱਕ ਤਾਂ ਮਨਜੀਤ ਕਹਿੰਦੀ ਗੱਡੀ ਚੱਕ ਲੈ, ਤੇ ਮੈਂ ਕਹਿੰਦਾ ਵੀ ਮੋਟਰਸਾਈਕਲ ਠੀਕ ਹੈ, ਕਿਉਂਕਿ ਦੇਖੋ ਮੇਰੇ ਗੇੜੇ ਹੁਣ ਦੋ ਤਾਂ ਲੱਗ ਲਏ, ਹੁਣ ਲੈ ਕੇ ਜਾਣਾ, ਫੇਰ ਇਹਨੂੰ ਛੱਡ ਕੇ ਜਾਣਾ, ਫੇਰ ਮੁੜ ਕੇ ਜਾਣਾ, ਅੱਜ 8 ਗੇੜੇ ਤਾਂ ਇਹ ਹੋ ਜਾਣੇ ਹੋ ਗਏ ਨਾ।
ਮੈਂ ਪਤਾ ਵੀ ਉਹ ਨਹੀਂ ਗੱਲ,
ਦੇਖ ਹੁਣ ਮੈਂ ਆਇਆ, ਹੁਣ ਜਾਣਾ, 3 ਹੋ ਗਏ।
ਸਾਡੇ ਗੱਲ ਪੰਗੇ ਵੀ ਇਹੋ ਜਿਹੇ ਹੁੰਦੇ ਐ।
ਇੱਕ ਤਾਂ ਪਤਾ ਨਹੀਂ ਜੀ ਕਿਆ ਸਾਡੀ ਮਨਜੀਤ ਨੂੰ ਇਹ ਨਜ਼ਰ ਲੱਗੀ ਵੀ ਹੈ, ਕਿਆ ਸਮਝ ਹੀ ਨਹੀਂ ਲੱਗ ਰਹੀ।
ਗੱਲ ਤਾਂ ਸੁਣ,
ਜਦ ਕਿਤੇ ਮੈਂ ਪਹਿਲਾਂ ਮੈਂ ਬਿਮਾਰ ਹੋ ਗਿਆ, ਉਹ ਤੋਂ ਪਹਿਲਾਂ ਮਨਜੀਤ ਤੀ, ਉਹ ਤੋਂ ਪਹਿਲਾਂ ਕਰਨ ਤਾਂ, ਫੇਰ ਹੁਣ ਪਤਾ ਨਹੀਂ, ਚਲੋ ਕਿਆ ਕਹਿ ਸਕਦੇ।
ਆਸੀਓ ਕਹਿੰਦੇ ਸਾਰੇ ਹੀ ਸਾਰੇ ਹੀ ਇਹੀ ਹੋਏ ਵੇ।
ਸਾਰੇ ਹੀ ਇਹੀ ਹੈ ਜੀ, ਹਰ ਇੱਕ ਘਰ 'ਚ ਇਹੀ ਚੱਲ ਰਿਹਾ ਜੀ, ਕਿਉਂਕਿ ਗਰਮੀ ਬਹੁਤ ਹੈ ਤੇ ਬਾਕੀ ਆਪਣੇ ਖਾਣ ਪਾਉਣ ਵੀ ਨਹੀਂ ਹੋ ਰਹੇ, ਨਾ ਖਾਣਿਆਂ 'ਚ ਤਾਕਤ ਰਹੀ ਹੈ। ਜੇ ਤਾਕਤ ਖਾਣਿਆਂ 'ਚ ਨਹੀਂ ਹੈ ਤਾਂ ਸਰੀਰਾਂ 'ਚ ਕਿਆ ਹੋਣੀ, ਕਿਉਂਕਿ ਅਸੀਂ ਬਿਮਾਰੀ ਦੇ ਗੈਲ ਲੜਨ ਲਈ ਸਾਡੇ ਸਰੀਰ ਵੀ ਠੀਕ ਹੋਣੇ ਚਾਹੀਦੇ। ਜੇ ਖੁਰਾਕਾਂ ਠੀਕ ਹੋਣਗੀਆਂ ਤਾਂ ਹੀ ਸਾਡੇ ਸਰੀਰ ਬੈਸਟ ਹੋਣਗੇ।
ਨਹੀਂ,
ਅੱਛਾ, ਕਿਆ ਕਹਿੰਦੀ ਸੀ ਮਨਜੀਤ ਤੂੰ?
ਮੈਂ ਤਾਂ ਐਂ ਕਹਿੰਦੀ ਸੀਗੀ, ਮੈਂ ਕਿਹਾ ਵੀ ਜਿਸ ਤਰ੍ਹਾਂ ਅੱਜ ਮੈਂ ਦਵਾਈ ਲੈਣ ਚੱਲੀ, ਅੱਜ 15 ਤਰੀਕ ਹੋ ਗਈ, ਠੀਕ ਹੈ, ਕੱਲ੍ਹ ਨੂੰ ਅੱਖਾਂ ਵੀ ਚੈੱਕ ਕਰਾਉਣ ਜਾਣਾ।
ਹੂੰ ਹੂੰ ਹੂੰ
ਸਾਡੇ ਅਸੀਂ ਬਿਮਾਰ ਇੱਕ ਦੂਏ ਜਦ ਹੁੰਨੇ ਜਦ
ਬਸ।
ਵੀ ਗੇੜੇ ਦੇ ਪਰ ਗੇੜੇ, ਗੇੜੇ ਪਰ ਗੇੜੇ।
ਗੇੜੇ ਪਰ ਗੇੜਾ, ਗੇੜੇ ਪਰ ਗੇੜਾ। ਇੱਕ ਹੋਰ ਵੀ ਦੇਖਿਓ ਜੀ, ਇੱਕ ਨਾ ਕੁਦਰਤ ਦਾ ਹੀ ਪਤਾ ਨਹੀਂ ਐਹੀ ਹੈ, ਪਤਾ ਨਹੀਂ ਬਣਿਆ ਬਈ ਐਹੀ ਹੈ, ਜਿਹੜੇ ਪਰ ਨਾ ਕਿਤੇ ਮਾੜਾ ਮੋਟਾ ਦੁੱਖ ਹੁੰਦਾ, ਪਰਮਾਤਮਾ ਉੱਪਰ ਹੋਰ ਦੁੱਖ ਪਾਈ ਜਾਂਦਾ ਬੜੇ ਤੇ ਬੜੇ। ਤੇ ਜੇ ਕੋਈ ਘਰਾਂ ਬਿਮਾਰ ਹੈ ਤਾਂ ਇੱਕ ਬੰਦਾ ਖਿੱਚੀ ਫਿਰ ਰਿਹਾ ਤਾਂ ਹੋਰ ਹੱਥ ਦੱਬ ਲੈਂਦਾ ਜੀ ਪਰਮਾਤਮਾ, ਇਹ ਹੁੰਦਾ ਜੀ।
ਹੁਣ ਦੇਖੋ, ਪਹਿਲਾਂ ਅੱਖਾਂ ਦਾ ਹੋ ਕੇ ਹਟਿਆ, ਉਸ ਤੋਂ ਇਨਫੈਕਸ਼ਨ ਹੋ ਗਈ, ਠੀਕ ਹੈ।
ਹਾਂਜੀ। ਹਾਂ। ਫਿਰ Jaskaran ਵੀ ਉਲਝ ਲਿਆ ਤਾ ਉਹਦੇ ਪਹਿਲਾਂ ਦੀਵਾਲੀ ਜੇ ਤੇ ਬਾਅਦ।
ਜਸ ਕਰਨ ਵੀ, ਫਿਰ ਤੁਸੀਂ ਵੀ। ਹੁਣ ਮੇਰਾ ਦੂਈ ਵਾਰ ਫੇਰ ਚੱਕਰ ਪੈ ਜਾਣਾ ਤਾਂ ਉਹ ਤਾਂ ਹੁਣ ਤਾਂ ਡਾਕਟਰ ਨੇ 2-3 ਮਹੀਨੇ ਫੇਰ ਦੇ ਤੇ।
ਫਿਰ ਮੈਂ ਇਹ ਸੋਚ ਰਿਹਾ ਤਾਂ ਜਦੋਂ 4 ਦਿਨ ਦਾ ਵੀ ਇਹਦੀ ਜਾੜ ਠੀਕ ਕਰਾਵਾਂ, ਜਿਹੜੀ ਨਾ ਐਂਡ ਵਾਲੀ ਜਾੜ ਹੈ ਜੀ, ਪਿੱਛੋਂ ਮੂਹਰੇ ਵਾਲਾ ਮੁੜ ਕੇ ਫੇਰ ਉੱਧਰ ਹੀ ਚਲੇ ਗਿਆ। ਉਹ ਕਿਆ ਹੁੰਦਾ ਨਾ, ਫਿਰ ਉਹ ਜਦ ਇਹ ਮਨਜੀਤ ਖਾਣਾ ਖਾਂਦੀ ਜਾਂ ਬੋਲਦੀ ਹੈ, ਉਹ ਮਾਸ ਨੂੰ ਵੱਢੀ ਜਾਂਦੀ ਹੈ ਜੀ।
ਬੋਲਦੀ ਕਿਆ, ਉਹ ਵੀ ਮੈਂ ਚੁੱਪ ਬੈਠੀ ਰਹੀ। ਇਸ ਟਾਈਮ ਐ ਨਾ ਜਾੜ ਮਾਸ ਦੇ ਵਿੱਚ ਹੈ।
ਉਹ ਕਰਾਉਣੀ ਪੈਣੀ ਹੈ ਬਾਈ। ਮੈਂ ਮਜ਼ਾਕ ਨਹੀਂ ਤਾਈ ਕਰਦਾ, ਜਿਹੜੇ ਬਲੌਗਾਂ 'ਚ ਪਿਛਲਿਆਂ 'ਚ ਦੱਸਿਆ ਮੈਂ, ਉਹ ਡਾਕਟਰ ਵੀ ਐਹੀਂ ਕਹਿ ਰਿਹਾ, ਨਹੀਂ ਉਹਨੇ ਕਰ ਦੇਣੀ ਤੀ, ਕਹਿੰਦਾ ਨਹੀਂ ਤਾਂ ਪੱਟਣੀ ਪੈਣੀ। ਜਦੋਂ ਅਸੀਂ ਦੱਸਿਆ ਨਾ ਵੀ ਨਿਗਾਹ ਦੋਏ ਲੈਂਜ ਪੈ ਲਏ, ਫਿਰ ਕਹਿੰਦਾ ਵੀ ਨਹੀਂ, ਉੱਪਰਲੀ ਜਾੜ ਹੈ, ਕਹਿੰਦਾ ਮੈਂ ਪੱਟਣੀ ਨਹੀਂ, ਦੂਜੀ ਦੁਕਾਨ ਤੋਂ ਨਾ ਮਸ਼ੀਨ ਲਿਆਉਂਗਾ, ਉਹਦੇ ਨਾਲ ਥੋੜ੍ਹੀ ਕੁ ਰਗੜ ਦੂੰਗੇ, ਡਾਊਨ ਕਰ ਦੂੰਗੇ, ਹਨਾ, ਐਹੀਂ ਕਿਹਾ ਤਾਂ ਉਹਨਾਂ ਨੇ। ਹੁਣ ਮੈਂ ਤਾਂ ਸੋਚ ਰਿਹਾ ਤਾਂ ਅੱਜ ਵੀ ਮੈਂ ਇਹਨੂੰ ਮਨਜੀਤ ਨੂੰ ਸ਼ਾਮ ਨੂੰ 4 ਕੁ ਵਜੇ ਲਿਜਾਵਾਂ, ਇਹਦੀ ਜਾੜ ਠੀਕ ਕਰਾਵਾਂ। ਕੁਛ ਆਪਣੀਆਂ ਭੈਣਾਂ ਵੀ ਕਮੈਂਟ ਕਰ ਰਹੀਆਂ ਬਲੌਗ 'ਤੇ, ਪਿਛਲੇ ਬਲੌਗ 'ਚ ਇਹਨੇ ਦੱਸਿਆ ਨਾ ਵੀ ਮੇਰਾ ਦਰਦ ਹੋ ਰਿਹਾ, ਬੋਲ ਨਹੀਂ ਹੋ ਰਿਹਾ। ਇੱਕ ਲਾਂਡਰਾਂ ਤੋਂ ਆਈ ਜੀ ਆਪਣੀ ਭੈਣ, ਉਹ ਵੀ ਕਹਿ ਰਹੀ ਹੈ ਵੀ ਜਾੜ ਦਿਖਾਓ।
ਨਹੀਂ ਦਰਦ ਨਹੀਂ ਹੁੰਦਾ ਹੈਗਾ, ਉਹ ਜਦ ਮੈਂ ਬੋਲਦੀ ਆ ਜਾਂ ਹੱਸਦੀ ਆ ਕੁਛ ਵੀ, ਫਿਰ ਉਹ ਟੱਚ ਹੋ ਕੇ ਨਾ
ਉਹ ਫਿਰ ਉਹੀ ਹੋ ਗਿਆ ਨਾ, ਟੱਚ ਹੋ ਕੇ ਮਾਸ ਸੁੱਜ ਜਾਂਦਾ, ਉਹ ਦਰਦ ਹੀ ਹੋਣਾ ਫਿਰ, ਇਹ ਹੈ ਨਾ।
ਛਿੱਲ ਹੋਈ ਜਾਂਦਾ ਹੋਰ।
ਤੇ ਬਾਕੀ ਗੱਲਬਾਤ ਇਸ ਤਰ੍ਹਾਂ ਹੀ ਜੀ, ਹੁਣ ਚੱਲਦੇ ਹਾਂ ਅਸੀਂ ਮਨਜੀਤ ਨੂੰ ਲੈ ਕੇ, ਨਾਲੇ ਤਾਂ ਦਵਾਈ ਦਵਾਵਾਂ ਇਹਨੂੰ, ਫਿਰ ਦੰਦਾਂ ਦਾ ਕਿਸ ਤਰ੍ਹਾਂ ਕਰਨਾ, ਜਾੜ ਦਾ ਉਹ ਵੀ ਦਿਖਾ ਕਾਣੀ ਅੱਜ ਕਿਹਾ ਨੇ।
ਉਹ ਤਾਂ ਉਹਨੂੰ ਪਹਿਲਾਂ ਫੋਨ ਕਰਕੇ ਕੱਲ ਨੂੰ ਨੰਬਰ ਤੁਸੀਂ ਲਿਆ ਬਾਤ ਹੈਗਾ ਨੰਬਰ?
ਹਾਂ ਨੰਬਰ ਹੈ ਤਾਂ, ਪਰ ਮੈਂ ਐਡ ਨਹੀਂ ਕਰਿਆ।
ਸ਼ਾਬਾਸ਼ ਹੈ ਫਿਰ।
ਚੱਲ ਮੈਂ ਅੱਜ ਲੈ ਲੈਂਦੇ, ਅੱਜ ਉਹਨੂੰ ਫੋਨ ਕਰਕੇ ਕਹਿ ਦੂੰਗਾ ਕੱਲ੍ਹ ਨੂੰ ਚੱਲ ਪਏ ਸਵੇਰੇ 10 ਕੁ ਵਜੇ, ਦੰਦ ਵੀ ਕਰਾ ਦਿੰਦਾ ਜੀ, ਠੀਕ ਹੈ ਇਹਦਾ।
ਹਾਂ ਵੀ ਕੇ ਕਿਉਂਕਿ ਅੰਦਰ ਸਾਰਾ ਮਾਸ ਮੈਂ ਦੇਖਿਆ ਸ਼ੀਸ਼ੇ ਵਿੱਚ ਨਾ ਕਾਲਾ ਕਾਲਾ
ਤੇਰਾ ਕਿਤੇ ਦੰਦ ਵੱਧ ਤਾਂ ਨਹੀਂ ਗਏ? 32 ਹੁੰਨੇ ਜੀ ਨਾ ਸਭ ਦੇ ਹੀ। ਉਹ ਵੀ ਡਾਕਟਰ ਨੂੰ ਕਹਿਣਾ ਵੀ ਗਿਣੀ ਕਿਤੇ ਦੋ ਵੱਧ ਤਾਂ ਨਹੀਂ ਹੋ ਗਿਆ ਪਿੱਛੋਂ ਲਾਸਟ 'ਚ, ਹੋ ਜਾਂਦਾ ਨਹੀਂ,
ਲੱਗਦਾ ਤਾਂ ਇਹੀ ਹੈ। ਸੱਚੀ ਗੱਲ ਜਗ੍ਹਾ ਹੈ ਹੀ ਨਹੀਂ ਜਮਾ ਵੀ ਨਹੀਂ ਪਿੱਛੇ।
ਹੈ ਹੀ ਨਹੀਂ ਜਗ੍ਹਾ ਪਿੱਛਾਂ। ਨਾ ਆਪਣੇ ਜਾੜਾਂ ਏ ਜੀ ਜਿਹੜੀਆਂ, ਜਦ ਜਾੜਾਂ ਨਿਕਲ ਲੈਂਦੀਆਂ 20 ਸਾਲ ਤੱਕ ਦੰਦ ਪੂਰੇ ਹੋ ਜਾਂਦੇ ਸਭ ਦੇ, ਦੋ ਜਾੜ ਹੋਰ ਨਿਕਲਦੀ ਜਿਹਨੂੰ ਸਾਡੇ ਸਿਆਣੇ ਕਹੇ ਕਰਦੇ ਤੇ ਵੀ ਅਕਲ ਜਾੜ। ਫਿਰ ਉਹ ਜਾੜ ਜੇ ਨਿਕਲਦੀ ਵੀ ਹੈ ਨਾ, ਅੱਜ ਮੇਰਾ ਵੀ ਦੋ ਲਾਸਟ 'ਚ ਛੋਟੀ ਛੋਟੀਆਂ ਜੇ ਨਿਕਲੇ ਰਹੀਆਂ, ਮੇਰਾ ਵੀ ਮਾਸ ਲੱਗ ਗਿਆ ਤਾਂ ਜੀ ਉੱਪਰ ਆਉਣਾ ਉਹਨੇ, ਫਿਰ ਬਿਠਾਲ ਤੇ ਆ ਰਗੜ ਜੀ ਕੇ।
ਮੈਨੂੰ ਤਾਂ ਇਹ ਲੱਗਦਾ ਵੀ ਅਕਲ ਜਾੜ ਜਿਹਨੂੰ ਕਹੀ ਜਾਂਦੇ ਨਾ, ਤਾਂ ਮਰਦੇ ਦਮ ਤੱਕ ਇਹ ਆਈ ਜਾਂਦੀ ਹੈ ਗੱਲ।
ਹਾਂ ਹੌਲੀ ਹੌਲੀ ਗਰੋਥ ਕਰਦੀ ਉਹ, 8-10 ਸਾਲ 'ਚ ਕਿਤੇ ਮੜੀ ਕੋ ਨਿਕਲਦੀ ਹੈ, ਔਰ ਉਹ ਪੰਗੇ ਵੀ ਬਹੁਤ ਖੜੇ ਕਰਦੀ, ਕਿਉਂ ਲਾਸਟ 'ਚ ਹੁੰਦੀ ਜਿਹੜਾ ਮਾਸ ਬਚਿਆ ਵਾ ਹੁੰਦਾ ਬਾ, ਫਿਰ ਇੱਥੇ ਆਪਣੇ ਝਬੇੜੇ ਦਾ ਮਾਸ ਵੀ ਨਾਲ ਲੱਗੀ ਜਾਂਦਾ ਹਨਾ।
ਉਹ ਮੇਰੇ ਤਾਂ ਕਿੰਨਾ ਚਿਰ ਹੋ ਗਿਆ
ਆਪਾਂ ਐ ਕਹੂੰਗੇ ਵੀ ਗਿਣ ਲੈ ਜੇ ਬੱਧੀ ਹੈ ਤਾਂ ਪੱਟੇ ਦੇ ਹਨਾ।
ਪਰ ਉਹ ਫਿਰ ਪ੍ਰੋਬਲਮ ਤਾਂ ਉਹੀ ਆ ਗਈ, ਕਹਿੰਦਾ ਮੈਂ ਰਿਸਕ ਲੈਣਾ ਨਹੀਂ।
ਐਂ ਕਿਵੇਂ ਪੱਟ ਦੂਗਾ?
ਉਹ ਕਹਿੰਦਾ ਅੱਖਾਂ ਦੇ ਲੈਂਜ ਪਏ ਵੇ, ਕੋਈ ਪ੍ਰੋਬਲਮ ਨਾ ਆ ਜਾਵੇ। ਬਾਕੀ ਜੀ ਆਪਣੀਆਂ ਜਿਹੜੀਆਂ ਉੱਪਰਲੇ ਦੰਦ ਤੇ ਜਾੜਾਂ ਏ, ਸੂਏ ਤੇ ਜਾੜਾਂ, ਇਹਨਾਂ ਦਾ ਕਨੈਕਸ਼ਨ ਆਪਣੇ ਦਿਮਾਗ ਨਾਲ ਹੁੰਦਾ ਏ। ਅੱਖਾਂ ਤੇ ਅਸਰ ਪੈ ਜਾਂਦਾ, ਨਿਗਾਹ ਘਟ ਜਾਂਦੀ ਇੱਕ ਲੱਗਦਾ।
ਆਹ ਇਹ ਸ਼ਰੇਆਮ ਹੀ ਪਤਾ ਲੱਗਦਾ ਵੀ ਉੱਪਰਲਾ ਸਾਰਾ ਦੇ ਇੱਥੇ ਨਾਲ।
ਹਾਂ, ਸਿਰ ਮਾ ਵੀ ਦਰਦ ਕਰਦਾ ਹੋਣਾ ਹਨਾ। ਤੇ ਬਾਕੀ ਆਪਣੇ ਸਿਆਣੇ ਕਿਹਾ ਕਰਦੇ, ਕਹਿੰਦੇ ਵੀ ਚਲੋ ਵਧੀਆ ਹੋ ਗਿਆ ਜੇ ਅਕਲ ਜਾੜ ਇਹਦੇ ਆ ਵੀ ਗਈ, ਅਸੀਂ ਪਟਵਾਣੀ ਨਹੀਂ ਜੀ ਹੈ, ਉਹਨੂੰ ਰਗੜਵਾ ਕੇ ਛੋਟੀ ਕਰਾ ਦੂੰਗੇ। ਕਿਤੇ ਐ ਨਾ ਨਾ ਹੋਵੇ ਵੀ ਅਸੀਂ ਅਕਲ ਜੜ ਪਟਾ ਦਵੇਂ, ਕੱਲ੍ਹ ਨੂੰ ਕਿਤੇ ਪ੍ਰੋਬਲਮ ਆ ਜਾਵੇ, ਇਹਨੂੰ ਅਕਲ ਹੀ ਨਾ ਰਹੇ।
ਤੁਸੀਂ ਕਹਿੰਦੇ ਵੀ ਅਕਲ ਜੜ ਪਟਾਤੀ ਹੈਂ।
ਹਾਂਜੀ, ਹਾਂ, ਕੀ ਕਹਿੰਦੇ?
ਆ ਕੇ ਉਹ ਤਾਂ ਭੁਰ ਵੀ ਗਈ।
ਅੱਛਾ, ਮੈਨੂੰ ਤਾਂ ਹੀ ਲੱਗਦਾ ਥੋੜਾ ਥੋੜਾ ਜਾਤੇ ਸਾਡੇ ਲੜਾਈ ਜੀ ਵੱਜਦੀ।
ਹਾਂ, ਵਿੱਚ ਜਮੀ ਛੋਟੇ ਛੋਟੇ ਟੋਟੇ ਜਿਹੇ ਰਹਿ ਗਏ।
ਅੱਛਾ, ਥੋੜੇ ਥੋੜੇ ਕੁ ਰਹਿ ਗਏ ਜੋ ਹੈ, ਜਿਹੜੇ ਰਹਿ ਗਏ ਨਾ, ਥੋੜੀ ਕੁ ਰਹਿ ਗਈ, ਉਹ ਰੱਖ ਲੈ, ਉਹਦੀ ਸਾਂਭ ਸੰਭਾਲ ਕਰ, ਬੁਰਸ਼ ਕਰੇ ਕਰ ਵਧੀਆ ਤਰੀਕੇ ਨਾਲ ਐਨ, ਕਿਉਂਕਿ ਠੀਕ ਹੈ ਜੀ। ਉਹ ਫਿਰ ਮਾੜੀ ਮੋਟੀ ਸਿਆਣਿਆਂ ਦੀ ਕਹੀ ਵੀ ਕਹਾਵਤ ਸੱਚ ਹੋ ਜਾਂਦੀ ਜੀ। ਮੈਨੂੰ ਲੱਗ ਰਿਹਾ ਵੀ ਜਾਂ ਤੇ 2 ਕੁ ਸਾਲ ਤੇ ਨਾ ਮਨਜੀਤ ਤੁਹਾਡੇ ਨਾਲ ਗੱਲਾਂ ਹੋ ਰਹੀਆਂ ਜੀ, ਤਾਂ ਹੀ ਇਹ ਗੱਲਾਂ ਬੋਲਦੀ ਵੀ ਘੱਟ, ਇਹਨੂੰ ਸੁੱਝਦਾ ਹੀ ਨਹੀਂ ਹੋਣਾ ਕੁਛ ਵੀ ਅਕਲ ਵਾਲੀ ਕੋਈ ਗੱਲ ਸੁਣਾਵੇ ਤੁਹਾਨੂੰ ਜੀ।
ਮੈਨੂੰ ਤਾਂ ਆ ਲਈ। ਇੱਕ ਮਿੰਟ, ਮੈਨੂੰ ਤਾਂ ਨਾ ਨਹੀਂ, ਇੱਕ ਮਿੰਟ।
ਹਾਂ ਹਾਂ ਹੂੰ
ਠੀਕ ਹੈ, ਸਾਨੂੰ ਹਜੇ ਤੱਕ ਆਈ ਓ ਨਹੀਂ ਅਕਲ।
ਮੰਨ ਲੈ, ਮੇਰਾ ਤਾਂ ਜੀ ਦੋ ਜਾੜਾਂ ਆ ਅਕਲ ਉੱਪਰਲੀਆਂ।
ਨਾਲੇ ਕਹਿੰਦੇ ਹਜੇ ਮਣੀ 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 ਨਿਕਲਦੀ ਐ।
ਨਾ ਨਾ, ਐਡੀ ਐਡੀਆਂ ਤਾਂ ਹੋ ਹੀ ਗਈਆਂ ਉਹ।
ਮੈਨੂੰ ਤਾਂ ਐਂ ਲੱਗਦਾ ਹੈ
ਜੇ ਮੇਰਾ ਜੀ ਦੋ ਜਾੜਾਂ ਆ ਗਈਆਂ, ਮੈਂ ਤਾਂ ਹੀ ਤਾਂ ਤੁਹਾਡਾ ਵੀ ਚਿੱਤ ਲਾ ਰੱਖਦਾ ਆਪਣੀ YouTube family ਦਾ ਵੀ ਤਾਂ।
ਜਦ ਉਲਟੀ ਐ ਹੋਈ ਜਾਂਦਾ ਵੀ ਹੁਣ ਕਰ।
ਕੁਛ ਇਹ ਘੱਟ ਬੋਲਦੀ ਹੈ। ਬਾਬਾ ਮਾਜਰੀ ਨਾਲੇ ਇਹਦਾ ਦੰਦ ਆਪਣਾ ਦਵਾਈ ਦਵਾ ਲਈਏ ਤੇ ਨਾਲੇ ਤੁਹਾਨੂੰ ਬਲੌਗ ਦੇ ਦਈਏ ਜੀ। ਅੱਗੇ ਬਣੇ ਰਹੋ, ਚਲੋ ਠੀਕ ਹੈ ਜੀ, ਤੁਸੀਂ ਕਰੋ ਜੀ ਬਲੌਗ ਅਟੈਂਡ। ਹੋਰ ਬਈ ਮਨਜੀਤ ਕੋਈ ਗੱਲਬਾਤ?
ਮੈਂ ਤਾਂ ਕਹਿੰਦੀ ਮੈਂ ਗਲੂਕੋਸ ਨਹੀਂ ਲਵਾਉਣਾ, ਦਵਾਈ ਉਹ ਲੈਣੀ ਹੈ।
ਹਾਂ, ਦਵਾਈ ਦੇ ਗੈਲ ਨਾ ਇਹ ਚੀਜ਼ਾਂ ਸ਼ੁਰੂ ਕਰ। ਸਵੇਰੇ ਉੱਠ ਕੇ ਇੱਕ ਮੁਰੱਬਾ ਤੇ ਗੂੰਦ ਕਤੀਰਾ ਇਹ ਮਿਕਸ ਕਰਕੇ ਮੈਂ ਦਊਂਗਾ ਬਣਾ ਕੇ ਤੈਨੂੰ ਗਲਾਸ।
ਬਈ ਰੋਜ਼ ਨਾ।
ਠੀਕ ਨਹੀਂ ਜੀ ਮੇਰੀ ਉਹ ਭੈਣ, ਮੈਂ ਦਊਂਗਾ। ਅੱਜ ਦਾ ਬਲੌਗ ਹੈ ਤੁਹਾਨੂੰ ਆਪਣੇ ਬਲਾਕ ਦੁਕਾਨ ਤੋਂ, ਕਿਉਂਕਿ ਆਪਣੀ ਦੁਕਾਨ ਦੇ ਨਾਲ ਪੰਜਾਂ ਪੀਰਾਂ ਦੀ ਦਰਗਾਹ ਹੈ ਜੀ, ਤੇ ਪੰਜਾਂ ਪੀਰਾਂ ਦੀ ਦਰਗਾਹ ਤੇ ਹਰ ਸਾਲ ਦੀ ਤਰ੍ਹਾਂ ਇੱਥੇ ਵੀ ਕਣਕ ਦੀ ਵਾਢੀਆਂ ਤੋਂ ਬਾਅਦ ਇੱਕ ਮੇਲਾ, 3 ਦਿਨ ਦਾ ਮੇਲਾ ਲੱਗਦਾ ਜੀ, ਜਿਹਦੇ ਵਿੱਚ ਕਿ ਬਹੁਤ ਸਾਰੇ ਆਪਣੇ ਜਿੰਨੇ ਵੀ ਸ਼ਰਧਾਲੂ ਆ ਉਹ ਆਉਂਦੇ ਆ ਤੇ 2-3 ਦਿਨ ਪੂਰੀ ਰੌਣਕ ਬੰਨ੍ਹ ਰੱਖਦੇ ਆ। ਤੇ ਬਾਕੀ ਸਾਡੀ ਜਿਹੜੀ ਆਪਣੇ ਦੁਕਾਨਾਂ ਹੈ ਜਿੰਨੀਆਂ ਵੀ ਉਰੇ, ਜਿੱਦਾਂ ਇਹ ਦੁਕਾਨਾਂ ਹੈ ਜੀ, ਤੇ ਇੱਧਰ ਇਹ ਆਪਣੀਆਂ ਦੁਕਾਨਾਂ ਹੈ ਜੀ, ਹਨੀ ਪੀਜੇ ਵਾਲਾ ਅਸੀਂ ਹੋ ਗਏ, ਤੇ ਆਪਣੇ ਦੁਕਾਨਾਂ ਦੇ ਸਾਰੇ ਜਿੰਨੇ ਵੀ ਆਪਣੇ ਨਾਲ ਦੇ ਭਰਾ ਹੈ ਇਕੱਠੇ ਹੋ, ਅਸੀਂ ਨਾ ਸਾਰੇ ਮਾਰਕੀਟ ਦੇ ਮੈਂਬਰ ਇਕੱਠੇ ਹੋ ਕੇ ਨਾ ਇੱਕ ਸਬੀਲ ਵੀ ਲਾਉਂਦੇ ਹਾਂ। ਤੇ ਲਓ ਜੀ, ਸਬੀਲ ਦਾ ਕੰਮ ਚੱਲ ਰਿਹਾ ਏ, ਤੇ ਹੁਣ ਤੁਸੀਂ ਬਣੇ ਰਹੋ ਨਾਲ, ਤੇ ਜ਼ਰੂਰ ਤੁਹਾਨੂੰ ਪੰਜ ਪੀਰਾਂ ਦੇ ਦਰਗਾਹ ਦੇ ਦਰਸ਼ਨ ਵੀ ਕਰਾਉਂਗੇ। ਤੇ ਹੁਣ ਤੁਸੀਂ ਬਣੇ ਰਹੋ ਨਾਲ। ਪਹਿਲਾਂ ਤਾਂ ਮਿਲਾ ਦਈਏ ਆਪਾਂ ਆਪਣੇ ਮੈਂਬਰਾਂ ਨੂੰ। ਲਓ ਜੀ, ਇਹ ਹੈ ਜੀ ਆਪਣਾ ਵੀਰ ਧੀਮਾਨ। ਪਹਿਲਾਂ ਮੈਂ ਜੀ ਇਸ ਦੁਕਾਨ 'ਚ ਹੋਏ ਕਰਦਾ ਤਾ ਜਿੱਥੇ ਇਹ ਡੇਕ ਲੱਗੀ ਵੀ ਹੈ ਜੀ। ਤੇ ਲਓ ਜੀ, ਪਰਮਾਤਮਾ ਨੇ ਸਾਨੂੰ ਫਿਰ ਆਪਣੀ ਜਗ੍ਹਾ ਦਵਾਤੀ, ਉੱਧਰ ਚਲੇ ਗਏ। ਇਹ ਗੱਗੀ ਵੀਰ ਵੀ ਲੱਗਿਆ ਵਾ ਸੇਵਾ 'ਚ, ਹਰ ਸਾਲ ਸਾਡੇ ਨਾਲ ਸੇਵਾ ਤੇ ਜ਼ਰੂਰ ਆਂਦਾ। ਪਹਿਲਾਂ ਇਹਨਾਂ ਨੇ ਵੀ ਇੱਥੇ ਦੁਕਾਨ 'ਚ ਸਾਡੇ ਨਾਲ ਤੇ ਇਹ ਮੈਂਬਰ, ਪਰ ਹੁਣ ਲਾਗੇ ਕਰਾ ਲਈ ਇਹ, ਪਰ ਫਿਰ ਵੀ ਅੱਜ ਦੇ ਦਿਨ ਨਾ ਪੂਰਾ ਕਹਿਣਾ ਦੇ ਆ। ਕਰੋ ਜੀ, ਲਓ ਕਰੋ ਇੰਜੋਏ ਜੀ ਠੰਡੇ ਮਿੱਠੇ ਜਲ ਦੀ ਸਬੀਲ ਤੇ ਆਪਣਾ ਭਰਾ ਕਰ ਰਿਹਾ ਸੇਵਾ। ਹੁਣ ਆਪਾਂ ਨੇ ਵੀ ਲੱਗਣਾ ਜੀ, ਕਿਉਂਕਿ ਆਪਣੇ ਕੋਲ ਤਾਂ ਟਰੈਕਟਰ ਪਹਿਲਾਂ ਉਹ ਕੰਮ ਨਿਬੇੜਿਆ ਮਾੜਾ ਇੱਕ। ਤੇ ਲਓ ਜੀ, ਦੇਖੋ ਪੂਰਾ ਕੰਮ ਚੱਲ ਰਿਹਾ ਜੀ ਐਨ।
ਤੇ ਸਭ ਤੋਂ ਪਹਿਲਾਂ ਤਾਂ ਸਾਡੇ ਮੇਨ ਪ੍ਰਧਾਨ ਨੂੰ ਮਿਲੋ। ਹਾਂਜੀ ਬਾਈ ਮਿੰਟੀ ਵੀਰ, ਕਿਆ ਹਾਲ ਚਾਲ ਹੈ?
ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਲਓ ਜੀ, ਚੱਲ ਰਹੀ ਸੇਵਾ ਤੇ ਇਹ ਆਪਣੇ ਭਰਾ ਸਾਰੇ ਨਾਲ ਦੇ। ਹਾਂਜੀ ਹਾਂ, ਲਿਆਓ ਜੀ, ਬਹੁਤ ਧੰਨਵਾਦ ਜੀ, thank you. ਤੇ ਉਹ ਆਪਣਾ ਵੀਰ ਬੈਠਿਆ ਮੰਜੂ, ਤੇ ਉਹਦੀ ਡਿਊਟੀ ਲਾਈ ਵੀ ਹੈ ਜੀ ਆਪਣਾ ਠੰਡਾ ਮਿੱਠਾ ਜਲ ਤਿਆਰ ਕਰਨ ਲਈ। ਲਓ ਜੀ, ਆਪਣੇ ਸਾਰੇ ਮਾਰਕੀਟ ਦੇ ਮੈਂਬਰ ਇੱਥੇ ਪੂਰੇ ਵੱਧ ਚੜ੍ਹ ਕੇ ਸੇਵਾ ਕਰ ਰਹੇ ਜੀ ਤੇ ਗੱਡੀਆਂ ਵੀ ਰੁਕ ਰਹੀਆਂ ਤੇ ਆਪਣੇ ਜਿੰਨੇ ਵੀ ਰੋਡ ਤੇ ਜਾ ਰਹੇ ਆ ਸਾਰਿਆਂ ਨੂੰ ਰੋਕਿਆ ਜਾਂਦਾ ਜੀ, ਬੇਨਤੀ ਕਰਕੇ ਵੀ ਰੁਕੋ ਜੀ, ਠੰਡਾ ਮਿੱਠਾ ਜਲ ਜ਼ਰੂਰ ਛਕ ਕੇ ਜਾਇਓ। ਤੇ ਲਓ ਜੀ, ਫਿਰ ਮੈਂ ਤੁਹਾਨੂੰ ਪੰਜ ਪੀਰ ਦਰਗਾਹ ਦੀ ਦਰਸ਼ਨ ਵੀ ਕਰਾ ਕੇ ਲਿਆਨਾ ਜੀ ਬਾਬਾ ਜੀ ਦੇ, ਤੇ ਮੇਲੇ ਦੀ ਵੀ ਮਾਰੂੰਗੇ ਜੀ ਨਿਗਾਹ। ਲਓ ਜੀ, ਚੱਲ ਰਹੀ ਸੇਵਾ, ਪੂਰਾ ਕੰਮ ਖਿੱਚ ਕੇ ਰੱਖ ਬਾਈ। ਹੈਂ, ਦੇਖ ਅੱਜ ਦਾ ਹੀ ਦਿਨ ਮਿਲਿਆ ਆਪਾਂ ਨੂੰ ਮੌਕਾ ਇਹ, ਅੱਜ ਸੇਵਾ ਕਰ ਲਓ। ਅਰਦਾਸ ਕਰਦੇ ਹਾਂ ਪ੍ਰਮਾਤਮਾ ਅੱਗੇ ਕਿ ਸਾਡੇ ਤੋਂ ਹਰ ਸਾਲ ਸੇਵਾ ਲਵੇ। ਲਓ ਜੀ, ਹੁਣ ਮੈਂ ਜਲ ਛਕ ਲਵਾਂ ਜੀ, ਫਿਰ ਚੱਲਦੇ ਆਂ ਮੇਲੇ ਦੀ ਵੀ ਮਾਰ ਕੇ ਆਨੇ ਗੇੜੀ। ਲਓ ਜੀ, ਆਪਾਂ ਨੇ ਵੀ ਜਲ ਛਕ ਲਿਆ ਤੇ ਸੇਵਾ ਚੱਲ ਰਹੀ ਹੈ ਤੇ ਹੁਣ ਚੱਲਦੇ ਹਾਂ ਆਪਾਂ ਦਰਸ਼ਨ ਕਰਨ। ਉਹ ਦੇਖੋ ਜੀ, ਉਹ ਤੱਕ ਆਪਣੇ ਨੌਜਵਾਨ ਉਹ ਦੂਰ ਤੱਕ ਸੇਵਾ ਕਰ ਰਹੇ ਜੀ। ਬਹੁਤ ਵੱਧ ਚੜ੍ਹ ਕੇ ਆਪਣੇ ਜਵਾਨ ਨਾ, ਆਪਣੇ ਮਾਰਕੀਟ ਦੇ ਸਾਰੇ ਮੈਂਬਰ ਵੱਧ ਚੜ੍ਹ ਕੇ ਸੇਵਾ ਕਰ ਰਹੇ ਜੀ। ਲਓ ਜੀ, ਤੇ ਹੁਣ ਚੱਲਦੇ ਆ, ਨਾਲ ਬਣੇ ਰਹੋ। ਇਹ ਦੇਖ, ਚੱਕ ਦੋ ਜਵਾਨੋ ਕੰਮ ਨੂੰ, ਚੱਕ ਦੋ। ਤੇ ਸਭ ਤੋਂ ਪਹਿਲਾਂ ਤਾਂ ਜੀ ਆਪਾਂ ਚੱਲਦੇ ਹੁਣ, ਆਪਾਂ ਦਰਸ਼ਨ ਕਰਕੇ ਆਈਏ ਜੀ। ਦੇਖੋ ਤਾਂ ਜੀ, ਇਹ ਬੱਚੇ ਦੇਖੋ ਨਜ਼ਾਰੇ ਲੈ ਰਹੇ ਝੂਟਿਆਂ ਦੇ, ਹੈਂ। ਆਪਣਾ ਕਰਨ ਵੀ ਆਣੇ ਵਾਲਾ ਜੀ। ਤੇ ਬਾਕੀ ਭੀੜ ਬਹੁਤ ਹੈ ਜੀ ਉਰੇ। ਇਹ ਲਓ, ਬਾਬਾ ਪੰਜ ਪੀਰ ਦੀ ਦਰਗਾਹ ਤੇ ਪਹੁੰਚ ਗਏ ਜੀ ਆਪਾਂ। ਤੇ ਹੁਣ ਕਰਕੇ ਆਨੇ ਜੀ ਦਰਸ਼ਨ। ਚੱਲੀਏ ਜੀ ਫਿਰ। ਤੇ ਅੱਜ ਗਾਵਲਾ ਦਿਨ ਹੈ ਜੀ, ਅੱਜ ਲੰਗਰ ਵੀ ਚੱਲਣਾ ਜੀ। ਪਹਿਲਾਂ ਤਾਂ ਆਪਾਂ ਦੇਖਦੇ ਹਾਂ ਕੀ ਕੰਮਕਾਰ ਚੱਲ ਰਿਹਾ। ਇਹ ਲੋ ਜੀ, ਸਾਰੇ ਸੇਵਾਦਾਰ ਤੇ ਚੱਲ ਰਿਹਾ, ਉਹ ਵੀ ਬੈਠੇ ਆਪਣੇ ਸੇਵਾਦਾਰ ਸਾਰੇ। ਤੇ ਲੰਗਰ ਚੱਲਣਾ ਜੀ, ਕੜ੍ਹੀ ਚੌਲ। ਤੇ ਕੁਝ ਸੇਵਾਦਾਰ ਨਾ ਆਪਣੇ, ਕਿਉਂਕਿ ਤੜਕੇ ਤੋਂ ਕੰਮ ਚੱਲ ਰਿਹਾ ਤੇ ਇੱਧਰ ਕੜ੍ਹੀ ਦਾ ਚੱਲ ਰਿਹਾ। ਲਓ, ਤੇ ਵੀਰ ਮਾਜਰੀ ਤੋਂ ਆਪਣਾ, ਹਰ ਸਾਲ ਵੀਰ ਪੂਰੀ ਵੱਧ ਚੜ੍ਹ ਕੇ ਸੇਵਾ ਕਰਦੇ ਨੇ ਆਪਣੇ ਨੌਜਵਾਨ। ਇਹ ਬੈਠੇ ਇੱਥੇ ਆਪਣੇ।
ਚਲੋ ਜੀ, ਆਪਾਂ ਫਿਰ ਦਰਸ਼ਨ ਵੀ ਕਰਿਆ ਜੀ ਇੱਕ ਵਾਰੀ ਜਾ ਕੇ। ਇਹ ਹੈ ਜੀ ਉਰੇ ਧੂਣਾ। ਇਹ ਜਿਹੜਾ ਮੇਨ ਸਾਡਾ ਸਟੇਜ ਸੈਕਟਰੀ ਹੈ, ਪਿੰਕਾ ਸਬਰੀ ਹੈ ਜੀ ਮਾਜਰੀ ਦਾ। ਕਰੋ ਜੀ ਦਰਸ਼ਨ। ਤੇ ਆਪਣੀ ਦਰਗਾਹ ਦੀ ਇਮਾਰਤ ਵੀ ਨਵੀਂ ਬਣ ਰਹੀ ਹੈ। ਕਰੋ ਜੀ ਦਰਸ਼ਨ। ਤੇ ਇੱਧਰ ਮੱਥਾ ਟੇਕ। ਤੇ ਇੱਧਰ ਸਮਾਧਾਂ ਜੀ। ਕਰੋ ਜੀ ਦਰਸ਼ਨ। ਤੇ ਨਾ ਜੀ, 1-2 ਵਜੇ ਤੋਂ ਬਾਅਦ ਉਰੇ ਕਵਾਲੀਆਂ ਚੱਲਦੀਆਂ ਜੀ। ਹਰ ਸਾਲ ਕੋਈ ਨਾ ਕੋਈ ਕਲਾਕਾਰ ਆਉਂਦਾ ਉਰੇ। ਜਿੱਕਣਾ ਜੀ ਪਿਛਲੇ ਤੋਂ ਪਿਛਲੇ ਸਾਲ ਆਇਆ ਤਾਂ ਪੰਮਾ ਡੂਮੇ ਵਾਲਾ, ਐਨ ਰੰਗ ਬੰਨ੍ਹ ਰਿਹਾ ਸੀ। ਇਹ ਦੇਖੋ, ਹਰ ਸਾਲ ਉਰੇ ਸਟੇਜ ਲੱਗਦੀ ਹੈ ਜੀ। ਉਹ ਦੇਖੋ, ਸਟੇਜ ਤਿਆਰ ਹੋ ਰਹੀ, ਸਾਊਂਡ ਸੂੰਡ ਲੱਗ ਗਏ ਜੀ, ਸਟੇਜ ਤਿਆਰ ਹੋ ਰਹੀ ਹੈ। ਉਰੇ ਸਟੇਜ ਸੈਕਟਰੀ ਹੈ ਜੀ ਆਪਣਾ ਪਿੰਕਾ ਸਬਰੀ, ਹਰ ਸਾਲ ਸੇਵਾ ਨਿਭਾਉਂਦਾ ਜੀ। ਅੱਛਾ, ਦੇਖ ਵੀ ਲੈਂਦੇ ਅੱਜ ਵੀ ਕਿਹੜੇ ਕਿਹੜੇ ਕਲਾਕਾਰ ਆ ਰਹੇ ਜੀ। ਲਓ ਜੀ, ਮਾਰੋ ਨਿਗਾਹ। ਇਹ ਬਾਬਾ ਜੀ ਪਹਿਲਾਂ ਹੁੰਦੇ ਤੇ ਹੁਣ ਵਾਲੇ ਇਹ ਹੈ।
ਪਹੁੰਚ ਰਹੇ ਕਲਾਕਾਰ। ਤੇ ਰਾਤ ਹੋਰ ਜੀ ਕਿੰਨੇ ਵਜੇ ਚੱਲਦੀਆਂ ਫਿਰ ਕਵਾਲੀਆਂ?
ਅੱਜ ਪਹਿਲਾਂ ਸੱਭਿਆਚਾਰਕ ਮੇਲਾ ਹੋਏਗਾ ਵੀਰ।
ਹਾਂਜੀ। ਤੇ ਮੈਨੂੰ ਲੱਗਦਾ ਰਾਤ ਨੂੰ ਚੱਲੂਗਾ ਜੀ।
ਕਿਆ ਜੀ?
ਕਵਾਲੀਆਂ ਜੀ।
ਹਾਂ, ਕਵਾਲੀ ਦਾ ਪ੍ਰੋਗਰਾਮ ਹੋਏਗਾ ਰਾਹੀ ਮਿਊਜ਼ੀਕਲ ਗਰੁੱਪ ਵੱਲੋਂ।
ਅੱਛਾ ਜੀ।
ਦਾਸ ਪਿੰਕਾ ਸਾਬਰੀ ਆਪਣੀ।
ਹਾਂ, ਪਿੰਕਾ ਸਾਬਰੀ ਜੀ, ਸਟੇਜ ਸੈਕਟਰੀ।
ਬਾਬੇ ਦੀ ਸੇਵਾ ਨਿਭਾਉਣਗੇ।
ਹਾਂ ਜੀ, ਹਾਂ।
ਤੁਹਾਡੇ ਜਰੀਏ।
ਹਰ ਸਾਲ ਦੀ ਤਰ੍ਹਾਂ।
ਤੁਹਾਡੇ ਜਰੀਏ ਇਲਾਕਾ ਨਿਵਾਸੀਆਂ ਨੂੰ।
ਇਹ ਲਓ ਵੀਰ ਜੀ, ਪ੍ਰਸ਼ਾਦ ਲੈ ਕੇ ਆਇਆ।
ਮੈਂ ਤੁਹਾਡੇ ਜਰੀਏ, ਹਾਂਜੀ, ਇਲਾਕਾ ਨਿਵਾਸੀਆਂ ਨੂੰ ਬਾਬੇ ਦੇ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ।
ਮੁਬਾਰਕਾਂ ਜੀ, ਮੁਬਾਰਕਾਂ।
ਤੇ ਨਾਲ ਨਾਲ ਜਿੰਨੇ ਵੀ ਦਾਨੀ ਸਹਿਯੋਗੀ ਹੈ, ਹਾਂਜੀ, ਪੀਰ ਬਾਬਾ ਜੀ ਦਾ ਯੋਗਦਾਨ ਪਾਏ, ਉਹਨਾਂ ਦਾ ਵੀ ਧੰਨਵਾਦ ਕਰਦਾ।
ਠੀਕ ਹੈ ਜੀ।
ਬਾਬਾ ਮੇਰਾ ਪੰਜ ਪੀਰ ਸਭ ਦੇ ਪਰਿਵਾਰ ਨੂੰ ਸੁੱਖ ਸ਼ਾਂਤੀ ਬਖਸ਼ੇ।
ਬਸ ਜੀ, ਬਸ।
ਤੇ ਰਾਹੀ ਵੱਲੋਂ ਫਨ ਦਾ ਮੁਜ਼ਾਹਰਾ ਕੀਤਾ ਜਾਊਗਾ।
ਹਾਂਜੀ।
ਮੁਲਤਾਨ ਹੋਊਗਾ, ਨੂਰਾ ਖਾਨ ਹੋਏਗੀ।
ਰਾਹੀ ਮਾਨਕਪੁਰ ਤੋਂ?
ਹਾਂਜੀ, ਹਾਂਜੀ।
ਠੀਕ ਹੈ।
ਤੇ ਉਸ ਦੇ ਨਾਲ ਨਾਲ ਹਰਮਨ ਸੋਤਾ ਜੀ ਵੱਲੋਂ ਮਹਿਫਲ ਕਵਾਲੀ ਪੇਸ਼ ਹੋਏਗੀ।
ਹਾਂਜੀ।
ਤੇ ਜਿੰਨੇ ਵੀ ਪਾਰਟੀਆਂ ਦੇ ਵੱਖ-ਵੱਖ ਲੀਡਰ ਹੈ, ਹਾਂਜੀ, ਇਲੈਕਸ਼ਨ ਦਾ ਦੌਰ ਹੈ, ਹਾਂਜੀ, ਸਾਰੇ ਲੀਡਰਾਂ ਨੇ
ਸਾਰੇ ਪਹੁੰਚਣਗੇ। ਹਾਂਜੀ। ਠੀਕ ਹੈ ਜੀ।
ਤੁਹਾਡੇ ਜਰੀਏ ਸਭ ਨੂੰ ਮੁਬਾਰਕਾਂ ਜੀ, ਧੰਨਵਾਦ।
ਤੇ ਇਸ ਵਾਰ ਜੀ ਕਿਹੜੇ ਸੇਵਾਦਾਰ ਹੈ ਜੀ ਮੁੱਖ ਉਰੇ ਹੁਣ?
ਉਰੇ ਸੂਫੀ ਜੀ ਹੈ ਜੀ।
ਨਹੀਂ, ਸੂਫੀ ਜੀ ਹੈ ਜੀ।
ਬਸ।
ਠੀਕ ਹੈ ਜੀ। ਉਹ ਨਾਂ
ਰਹਿਮਾਨ ਸ਼ਾਹ ਜੀ।
ਰਹਿਮਾਨ ਸ਼ਾਹ ਜੀ। ਪਹਿਲਾਂ ਤਾਂ ਦੇਖੋ ਜੀ ਜਿਹੜੇ ਹਾਂ ਵਾਲੇ ਜੀ, ਇਹ ਪਹਿਲਾਂ ਹੁੰਦੇ ਤੇ ਜੀ। ਤੇ ਹੁਣ ਹੈ ਜੀ ਰਹਿਮਤ ਸ਼ਾਹ ਮਸਤਾਨ। ਇਹ ਹੈ ਬਾਬਾ ਜੀ ਉਰੇ ਸੇਵਾ ਨਿਭਾ ਰਹੇ ਜਿਹੜੀ ਹਰ ਰੋਜ਼। ਇਹ ਕਲਾਕਾਰ। ਚਲੋ ਠੀਕ ਹੈ ਜੀ।